ਤੇ ਐਸਪੀ ਦਫ਼ਤਰ ਦੇ ਬਾਹਰ ਹਾਈ ਵੋਲਟੇਜ ਡਰਾਮਾ ਹੋਇਆ ਹੈ। ਫਿਲਮੀ ਸਟਾਈਲ ਵਿੱਚ ਕੁੜੀ ਅਤੇ ਮੁੰਡੇ ਦਾ ਪਿੱਛਾ ਕੀਤਾ ਗਿਆ ਹੈ। ਜਿਵੇਂ ਹੀ ਕੁੜੀ ਅਤੇ ਮੁੰਡਾ ਐਸਪੀ ਦਫ਼ਤਰ ਦੇ ਬਾਹਰ ਪਹੁੰਚੇ ਤਾਂ ਇਸ ਦੀ ਭਿਣਕ ਕੁੜੀ ਦੇ ਪਰਿਵਾਰਕ ਮੈਂਬਰਾਂ ਨੂੰ ਲੱਗ ਗਈ, ਜਿਸ ਤੋਂ ਬਾਅਦ ਥਾਣੇ ਅੰਦਰ ਹੀ ਇਹ ਹਾਈ ਵੋਲਟੇਜ ਡਰਾਮਾ ਹੋਇਆ ਹੈ। ਕੁੜੀ ਅਤੇ ਮੁੰਡੇ ਨੂੰ ਫੜਨ ਲਈ ਕੁੜੀ ਦਾ ਪਰਿਵਾਰ ਉਹਨਾਂ ਦੇ ਪਿੱਛੇ ਦੌੜਿਆ। ਤੇ ਜਿਵੇਂ ਹੀ ਕੁੜੀ ਦਾ ਪਰਿਵਾਰ ਦੋਵਾਂ ਨੂੰ ਫੜਨ ਦੀ ਕੋਸ਼ਿਸ਼ ਕਰ ਰਿਹਾ ਸੀ ਤਾਂ ਕੁੜੀ ਅਤੇ ਮੁੰਡਾ ਉਹਨਾਂ ਤੋਂ ਜਾਨ ਬਚਾ ਕੇ ਭੱਜੇ ਅਤੇ ਐਸਪੀ ਦਫ਼ਤਰ ਦੇ ਅੰਦਰ ਜਾ ਲੁਕੇ, ਜਿਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਸ ਵਿੱਚ ਕਿ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਐਸਪੀ ਦਫ਼ਤਰ ਦੇ ਅੰਦਰ ਹੀ ਇਹ ਪੂਰਾ ਡਰਾਮਾ ਹੋਇਆ। ਕੁੜੀ ਦੇ ਪਰਿਵਾਰ ਨੇ ਦੋਵਾਂ ਨੂੰ ਫੜਨ ਦੀ ਜੀ ਤੋੜ ਕੋਸ਼ਿਸ਼ ਕੀਤੀ, ਉਹਨਾਂ ਦੇ ਪਿੱਛੇ ਭੱਜੇ, ਪਰ ਕੁੜੀ ਅਤੇ ਮੁੰਡੇ ਤੱਕ ਨਾ ਪਹੁੰਚ ਸਕੇ। ਇਸ ਦੌਰਾਨ ਕੁੜੀ ਅਤੇ ਮੁੰਡਾ ਆਪਣੀ ਜਾਨ ਬਚਾ ਕੇ ਐਸਪੀ ਦਫ਼ਤਰ ਦੇ ਅੰਦਰ ਜਾ ਵੜੇ, ਜਿਸ ਦੀਆਂ ਇਹ ਤਸਵੀਰਾਂ ਕੈਮਰੇ 'ਚ ਰਿਕਾਰਡ ਹੋਈਆਂ ਨੇ, ਜਿਸ ਵਿੱਚ ਕਿ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਪਰਿਵਾਰਕ ਮੈਂਬਰ ਦੋਵਾਂ ਦੇ ਪਿੱਛੇ ਭੱਜ ਰਹੇ ਨੇ, ਪਰ ਕੁੜੀ ਅਤੇ ਮੁੰਡਾ ਇੱਕ ਦੂਜੇ ਦਾ ਹੱਥ ਫੜ ਕੇ ਅੱਗੇ ਅੱਗੇ ਭੱਜ ਰਹੇ ਨੇ। ਇਸ ਦੌਰਾਨ ਦੋਵੇਂ ਕੁੜੀ ਅਤੇ ਮੁੰਡਾ ਐਸਪੀ ਦਫ਼ਤਰ ਦੇ ਅੰਦਰ ਜਾ ਵੜੇ। ਤੇ ਤਸਵੀਰਾਂ ਰਾਜਸਥਾਨ ਦੇ ਜਲੌਰ ਦੀਆਂ ਨੇ, ਜਿੱਥੇ ਕਿ ਲੜਕੀ ਅਤੇ ਲੜਕਾ ਕੁਝ ਦਿਨ ਪਹਿਲਾਂ ਘਰੋਂ ਭੱਜ ਗਏ ਸੀ ਅਤੇ ਕਿਹਾ ਜਾ ਰਿਹਾ ਹੈ ਕਿ ਦੋਵਾਂ ਨੇ ਵਿਆਹ ਵੀ ਕਰਵਾ ਲਿਆ ਸੀ ਤੇ ਅੱਜ ਜਦੋਂ ਉਹ ਸੁਰੱਖਿਆ ਮੰਗਣ ਐਸਪੀ ਦਫ਼ਤਰ ਪਹੁੰਚੇ ਤਾਂ ਉੱਥੇ ਹੀ ਕੁੜੀ ਦੇ ਪਰਿਵਾਰਕ ਮੈਂਬਰ ਵੀ ਆ ਪਹੁੰਚੇ। ਹਾਲਾਂਕਿ ਇਸ ਦੌਰਾਨ ਜਲੌਰ ਪੁਲਿਸ ਦਾ ਹੁਣ ਇੱਕ ਬਿਆਨ ਵੀ ਸਾਹਮਣੇ ਆਇਆ ਹੈ, ਜਿਸ ਮੁਤਾਬਕ ਕੁੜੀ ਦੇ ਗਾਇਬ ਹੋਣ ਤੋਂ ਬਾਅਦ ਪਰਿਵਾਰ ਨੇ ਉਸ ਦੀ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਕਰਵਾਈ ਸੀ, ਜਿਸ ਤੋਂ ਬਾਅਦ ਜਦੋਂ ਉਹ ਅੱਜ ਐਸਪੀ ਦਫ਼ਤਰ ਆਏ ਤਾਂ ਕੁੜੀ ਆਪਣੀ ਮਰਜ਼ੀ ਨਾਲ ਆਪਣੇ ਆਪਣੇ ਪਰਿਵਾਰ ਨਾਲ ਵਾਪਸ ਚਲੀ ਗਈ। ਪਰ ਕੁੜੀ ਨਾਲ ਵਿਆਹ ਕਰਵਾਉਣ ਵਾਲੇ ਨੌਜਵਾਨ ਨਾਲ ਕੀ ਕੀਤਾ ਗਿਆ, ਉਸ ਬਾਰੇ ਪੁਲਿਸ ਨੇ ਕੁਝ ਵੀ ਸਾਫ਼ ਨਹੀਂ ਕੀਤਾ ਹੈ। Bureau report, Central Punjab TV.